ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨਾਲ ਇੱਕ ਵਾਰ ਮੇਲੇ ਵਿੱਚ ਚਲੇ ਗਏ। ਤਿੰਨ ਦਿਨਾਂ ਬਾਅਦ ਵਾਪਸ ਆਏ। ਮੇਲੇ ਤੋਂ ਆਉਣ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਨੇ ਸੋਚਿਆ ਕਿ ਸਾਰਾ ਦਿਨ ਪੀਰਾਂ ਫਕੀਰਾਂ ਨਾਲ ਘੁੰਮਣ ਕਰਕੇ ਕਿਤੇ ਇਹ ਫਕੀਰ ਹੀ ਨਾ ਬਣ ਜਾਣ, ਇਹਨਾਂ ਨੂੰ ਦੁਨੀਆਂਦਾਰੀ ਦੇ ਕੰਮਾਂ ਵਿੱਚ ਲਾਇਆ ਜਾਵੇ। ਸਲਾਹ ਮਸ਼ਵਰਾ ਕਰਕੇ ਉਹਨਾਂ ਦੇ ਪਿਤਾ ਜੀ ਨੇ ਗੁਰੂ ਜੀ ਨੂੰ ਕੁਝ ਨਗਦ ਰੁਪਏ ਦੇ ਕੇ ਸੱਚਾ ਸੌਦਾ ਖਰੀਦਣ ਲਈ ਭੇਜ ਦਿੱਤਾ, ਨਾਲ ਬਾਲੇ ਜੱਟ ਨੂੰ ਭੇਜ ਦਿੱਤਾ ਤੇ ਕਿਹਾ, ਨਫੇ ਵਾਲਾ ਤੇ ਸੱਚਾ ਸੌਦਾ ਕਰਕੇ ਆਇਓ। ਗੁਰੂ ਜੀ ਪਿਤਾ ਜੀ ਦੇ ਪੈਰੀਂ ਹੱਥ ਲਾ ਕੇ ਆਗਿਆ ਲੈ ਕੇ ਚਲੇ ਗਏ। ਥੋੜ੍ਹੀ ਦੂਰ ਘਰੋਂ ਨਿਕਲਦਿਆਂ ਹੀ ਇੱਕ ਪਿੰਡ ਆਉਂਦਾ, ਉਸ ਪਿੰਡ ਦਾ ਨਾਂ ਚੂੜਖਾਣੇ ਹੈ। ਉਹਦੇ ਕੋਲ ਜਦੋਂ ਪਹੁੰਚੇ ਤਾਂ ਉੱਥੇ ਗੁਰੂ ਜੀ ਨੂੰ ਫਕੀਰਾਂ ਦਾ ਝੁੰਡ ਮਿਲਿਆ, ਜਿਹੜਾ ਤਿੰਨਾਂ ਚਾਰਾਂ ਦਿਨਾਂ ਦਾ ਭੁੱਖਾ ਬੈਠਾ ਹੋਇਆ ਸੀ। ਤਾਂ ਗੁਰੂ ਜੀ ਭਾਈ ਬਾਲੇ ਨੂੰ ਆਖਣ ਲੱਗੇ ਕਿ ਇਹਨਾਂ ਭੁੱਖਿਆਂ ਨੂੰ ਭੋਜਨ ਛਕਾਈਏ। ਜੇ ਆਪਾਂ ਇਹਨਾਂ ਨੂੰ ਭੋਜਨ ਛਕਾਵਾਂਗੇ ਤਾਂ ਇਹ ਸੱਚਾ ਸੌਦਾ, ਨਫੇ ਵਾਲਾ ਸੌਦਾ ਇਹੀ ਹੈ। ਇਹ ਤੋਂ ਉੱਪਰ ਨਾ ਤਾਂ ਕੋਈ ਸੱਚਾ ਸੌਦਾ ਹੈ, ਨਾ ਹੀ ਕੋਈ ਨਫੇ ਵਾਲਾ। ਨਾ ਤਾਂ ਮੈਨੂੰ ਇਸ ਤੋਂ ਉੱਪਰ ਕੋਈ ਨਜ਼ਰ ਆਉਂਦਾ ਤੇ ਨਾ ਹੀ ਕੋਈ ਹੋ ਸਕਦਾ। ਉਸੇ ਵੇਲੇ ਜਿੰਨੇ ਰੁਪਏ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਸਨ, ਸਾਰਿਆਂ ਦਾ ਭੋਜਨ ਪਕਵਾ ਕੇ ਫਕੀਰਾਂ ਨੂੰ ਲੰਗਰ ਲਾ ਦਿੱਤਾ ਤੇ ਮੁੜ ਕੇ ਘਰ ਨੂੰ ਆ ਗਏ ਤੇ ਪਿੰਡ ਦੇ ਕੋਲ ਪਹੁੰਚ ਕੇ ਇੱਕ ਦਰਖਤ ਦੇ ਹੇਠਾਂ ਬੈਠ ਗਏ ਤੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਚੱਲ। ਘੋੜੀ ਦੇ ਕੇ ਬਾਲੇ ਨੂੰ ਘਰ ਭੇਜ ਦਿੱਤਾ। ਜਦੋਂ ਕਾਲੂ ਜੀ ਨੂੰ ਪਤਾ ਲੱਗਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੌਦਾ ਖਰੀਦਣ ਦਾ ਇਹ ਕਾਰਨ, ਇਹ ਕਹਾਣੀ, ਇਹ ਬਿਰਲਾਪ ਹੋਇਆ, ਤਾਂ ਉਹ ਗੁਰੂ ਨਾਨਕ ਦੇਵ ਜੀ ਤੇ ਗੁੱਸੇ ਹੋਏ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਫੜ ਕੇ ਰਾਏ ਬੁਲਾਰ ਜੀ ਕੋਲ ਲੈ ਗਏ। ਰਾਏ ਬੁਲਾਰ ਜੀ ਨੂੰ ਸਾਰਾ ਹਾਲ ਦੱਸਿਆ। ਰਾਏ ਬੁਲਾਰ ਜੀ ਦੇ ਸਾਹਮਣੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਜੀ ਨੂੰ ਫਰਮਾਇਆ, ਪਿਤਾ ਜੀ, ਆਪ ਨੇ ਹੁਕਮ ਦਿੱਤਾ ਸੀ ਕਿ ਨਫੇ ਵਾਲਾ ਸੌਦਾ ਖਰੀਦਣਾ, ਸੋ ਇਹ ਸਾਰਿਆਂ ਨਾਲੋਂ ਵੱਧ ਕੇ ਨਫੇ ਵਾਲਾ ਸੌਦਾ ਕੀਤਾ ਮੈਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਉੱਤਰ ਸੁਣ ਕੇ ਰਾਏ ਬੁਲਾਰ ਜੀ ਨੇ ਕਾਲੂ ਜੀ ਨੂੰ ਆਖਿਆ, ਇਹ ਤਾਂ ਕੋਈ ਫਕੀਰ ਹਨ ਤੇ ਪਰਮੇਸ਼ਵਰ ਦਾ ਰੂਪ ਹਨ। ਤੇਰਾ ਜਿੰਨਾ ਰੁਪਈਆ ਲੱਗਿਆ ਜਾਂ ਜੋ ਵੀ ਖਰਚ ਹੋਇਆ ਤੇ ਜਾਂ ਸ੍ਰੀ ਗੁਰੂ ਨਾਨਕ ਦੇਵ ਜੀ ਖਰਚ ਕਰਿਆ ਕਰਨ, ਤੂੰ ਆ ਕੇ ਮੇਰੇ ਕੋਲੋਂ ਲੈ ਲਿਆ ਕਰ, ਇਹਨਾਂ ਦੇ ਉੱਤੇ ਗੁੱਸੇ ਨਾ ਹੋਇਆ ਕਰ।
ਇਹ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ, ਜੋ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਚੱਲ ਰਿਹਾ ਤੇ ਜਦ ਤੱਕ ਇਹ ਦੁਨੀਆ ਰਹੂਗੀ ਚੱਲਦਾ ਹੀ ਰਹੂਗਾ, ਕਿਉਂਕਿ ਇਹ ਬਿਨਾਂ ਨਫੇ ਵਾਲਾ, ਬਿਨਾਂ ਲਾਲਚ ਵਾਲਾ, ਬਿਨਾਂ ਮਤਲਬ ਵਾਲਾ ਸੌਦਾ ਸੀ, ਜੋ ਅੱਜ ਕੱਲ੍ਹ ਕਿਤੇ ਨਜ਼ਰ ਹੀ ਨਹੀਂ ਆ ਰਹੇ, ਕੋਈ ਕਰ ਨਹੀਂ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤਾ ਸੀ ਤੇ ਇਹ ਸਦਾ ਸੱਚਾ ਹੀ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ।